ਉਦੋਂ ਇਹ ਗੱਲ ਆਖ ਦਿੰਦਾ ਸੀ ਵੀ ਇਹ ਤੁਸੀਂ ਜਿਹੜੇ ਹੈ ਨਾ ਹੁਣ ਘਰ ਤਾਂ ਜਾਣ ਦੀ ਕੋਸ਼ਿਸ਼ ਨਹੀਂ ਕਰਨੀ ਤੇ ਨਾ ਹੀ ਦੱਸੋ ਜਾਇਆ ਜਾਣਾ ਹੈ। ਤੇ ਅਸੀਂ ਸਤਾਈ ਮੁੰਡੇ ਹਾਂ, ਜਿਨ੍ਹਾਂ ਚ ਵਿੱਚੋਂ ਤਿੰਨ ਬਚੇ ਆ, ਬਾਕੀ ਜਿਹੜੇ ਸੀ ਚੌਵੀ ਲਿਜਾ ਲਿਜਾ ਕੇ ਮੁਕਾਬਲੇ ਸ਼ਹੀਦ ਕਰਤੇ ਨੇ ਸੂਬੇ ਸੂਬੇ ਸਰਹੰਦ ਨੇ।
ਇਹਨੇ ਸੂਬੇ ਨੇ ਹੀ।
ਤਾਂ ਵਾਹਿਗੁਰੂ ਜੀ, ਜਿਸ ਦਿਨ ਸਾਡੀ ਵਾਰੀ ਆਈ ਤੇ ਸਾਨੂੰ ਵੀ ਲੈ ਗਿਆ। ਕਮਲਜੀਤ ਸਿੰਘ ਪੱਧਰੀ, ਨਿੱਕੀ ਪੱਧਰੀ ਦਾ ਕਾਲਾ, ਸ਼ੇਰ ਸਿੰਘ ਸ਼ੇਰਾ ਜੋਧਪੁਰ, ਬਲਕਾਰ ਸਿੰਘ ਢੋਲਣ।
ਹਾਂਜੀ ਹਾਂਜੀ ਜੀ ਜੀ।
ਤਾਂ ਜਦੋਂ ਸਾਨੂੰ ਲੈ ਗਏ ਤੇ ਅੱਗੇ ਪੈਟਰੋਲ ਪੰਪ ਮਲਗੇ ਤਰਨਤਾਰਨ ਮੁਕਾਬਲਾ ਹੁੰਦਿਆ ਸੀ। ਤਾਂ ਵਾਇਰਲੈਸ ਆਈ ਵਿੱਚ ਵੀ ਤਿੰਨ ਮੁੰਡੇ ਜਿਹੜੇ ਸੀ ਅੱਤਵਾਦੀ ਉਹ ਮਾਰਤੇ ਆ ਤੇ ਢੇਰ ਅਸਲਾ ਬਰਾਮਦ ਹੋ ਗਿਆ ਇਹਨਾਂ ਤੋਂ।
ਅੱਛਾ ਜੀ।
ਤਾਂ ਇਹ ਜਿਹੜੇ ਬੱਕਰੇ ਆ ਇਹ ਵਾਪਸੀ ਲੈ ਜਾਓ, ਇਹਨਾਂ ਨੂੰ ਕੱਲ੍ਹ ਨੂੰ ਹਲਾਲ ਕਰਾਂਗੇ ਆਪਾਂ,
ਇਸ ਤਰ੍ਹਾਂ ਸਿੰਘਾਂ ਨੂੰ ਇਹ ਵਚਨ ਬੋਲਦਾ ਰਿਹਾ ਮਾੜੇ।
ਬੋਲਦਾ ਰਿਹਾ।
ਇੰਨਾ।
ਤਾਂ ਜਦੋਂ ਅਗਲਾ ਦਿਨ ਆਇਆ ਤਾਂ ਕੋਈ ਨਾ ਇਹਦੇ ਕਮਲਜੀਤ ਦੇ ਵਾਰਸ ਗਏ ਤੇ ਉਹ ਇੱਕ ਬਰਫੀ ਦਾ ਡੱਬਾ ਲੈ ਕੇ ਗਏ ਸਾਡੇ ਲਈ
ਅੱਛਾ ਜੀ।
ਤੇ ਇੰਨੀ ਬੜੀ ਫੀਮ ਲੈ ਕੇ ਗਏ। ਤਾਂ ਮੁਨਸ਼ੀ ਆਂਦਾ ਵੀ ਵਾਹਿਗੁਰੂ ਜੀ, ਮੁਨਸ਼ੀ ਬਹੁਤ ਚੰਗਾ ਸੀ, ਬਹੁਤ ਹੀ ਬੀਬਾ। ਤਾਂ ਹਾਂਜੀ, ਤੇ ਆਂਦਾ ਵਾਹਿਗੁਰੂ ਜੀ ਸਾਨੂੰ ਨਹੀਂ ਉਹਨੇ ਮਾੜਾ ਚੰਗਾ ਨਾ ਉਹ ਆਏ, ਵਾਹਿਗੁਰੂ ਜੀ ਤੋਂ ਸਿਵਾ ਨਹੀਂ ਕੋਈ ਸਾਡੇ ਨਾਲ।
ਉਹ ਸਾਰੇ ਪੁਲਿਸ ਵਾਲੇ ਮਾੜੇ ਵੀ ਨਹੀਂ ਹੁੰਦੇ।
ਵਾਹਿਗੁਰੂ ਜੀ ਆ ਤੁਹਾਡੇ ਨਾਲ ਬਰਫੀ ਦੇ ਡੱਬੇ ਵੀ ਆਏ, ਫੀਮ ਵੀ ਆਈ ਆ ਤੇ ਇਹ ਵੀ ਲੈ ਲਓ। ਤੇ ਟੀਕੇ ਉਹ ਆਪਦੇ ਕੋਲੋਂ ਸਾਨੂੰ ਲਵਾਉਂਦਾ ਰਿਹਾ, ਪੈਰ ਤੱਤੇ ਪਾਣੀ ਨਾਲ ਲੂਣ ਪਾ ਕੇ ਆਪ ਧਵਾਉਂਦਾ ਰਿਹਾ ਸਾਡੇ ਮੁਨਸ਼ੀ, ਤਲੋਕ ਸਿੰਘ ਨਾਂ ਦਾ ਮੁਨਸ਼ੀ।
ਅੱਛਾ ਜੀ। ਆਹ ਤੇ ਇੱਕ ਬੰਨੇ ਪੁਲਿਸ ਵਾਲਾ ਵੇਖ ਲਓ, ਇਹ ਤੁਹਾਡੀ ਸੇਵਾ ਕਰਨ ਡਿਆ ਤੇ ਇੱਕ ਤਸ਼ੱਦਦ ਦੇਣ ਡਿਆ।
ਤਾਂ ਜਦੋਂ ਸ਼ਾਮਾਂ ਪੈਣੀਆਂ ਆਖਣਾ ਗੱਫਾ ਜ਼ਰੂਰ ਛਕੋ, ਭਾਵੇਂ ਇੱਕ ਹੀ ਛਕੋ। ਵੀ ਨਹੀਂ ਜਨਾਬ ਅਸੀਂ ਨਹੀਂ ਛਕਣਾ। ਉਹਨੇ ਨਾ ਐਡਾ ਧੱਕਾ ਨਾ ਕਰੋ, ਇੱਕ ਗੱਫਾ ਜ਼ਰੂਰ ਛਕੋ। ਚਲੋ ਬਾਹਰ ਵੀ ਅਸੀਂ ਗੱਫੇ ਛਕਣੇ। ਤੇ ਨਾਲ ਉਹਨੇ ਇਹ ਗੱਲ ਆਖਣੀ ਵੀ ਜਦੋਂ ਤੁਸੀਂ ਬਾਹਰ ਗਏ ਮੇਰਾ ਖਿਆਲ ਰੱਖਿਓ ਜੀ, ਮੇਰੇ ਬੱਚੇ ਨਿੱਕੇ ਨਿੱਕੇ, ਮੇਰੀਆਂ ਤਿੰਨ ਬੇਟੀਆਂ ਹੀ ਆ,
ਅੱਛਾ।
ਤੇ ਮੇਰੇ ਲਈ ਵੇਖਿਓ ਜੀ ਕਿਤੇ ਮੇਰੇ ਨਾਲ ਨਾ ਕੋਈ ਇਹੋ ਜਿਹਾ ਹਰਕਤ ਕਰਿਓ ਜੀ। ਤੇ ਅਸੀਂ ਆਖਣਾ ਵੀ ਵਾਹਿਗੁਰੂ ਅਸੀਂ ਉਹ ਬੰਦੇ ਨਹੀਂ ਗੇ,
ਜੀ।
ਗੱਦਾਰੀ ਨਹੀਂ ਕਰਦੇ। ਇਹ ਤਾਂ ਜੇ ਅਸੀਂ ਤੁਹਾਡੇ ਨਾਲ ਕਰਾਂਗੇ, ਤੁਸੀਂ ਸਾਡੀ ਇੰਨੀ ਮਦਦ ਕਰਨ ਦੇ, ਫਿਰ ਤੁਹਾਡੇ ਨਾਲ ਗੱਦਾਰੀ ਕਰਾਂਗੇ ਨਾ,
ਬਿਲਕੁਲ ਬਿਲਕੁਲ।
ਫਿਰ ਹੋਰ ਤਾਂ ਨਹੀਂ ਨਾ ਕੰਮ, ਇਹ 'ਚ ਗੱਦਾਰੀ ਆਉਂਦੀ ਆ। ਤਾਂ ਐਸ ਐਸ ਪੀ ਜੀਤ ਸਿੰਘ ਸੰਧੂ ਦਾ ਉਹਨਾਂ ਨੇ ਰਾਤ ਮੁੰਡਾ ਚੁੱਕ ਲਿਆ ਬੱਬਰਾਂ ਨੇ,
ਅੱਛਾ ਜੀ।
ਸਾਡੀ ਬਦੌਲਤ ਮੁੰਡਾ ਚੁੱਕ ਲਿਆ। ਤੇ ਉਹਨਾਂ ਘਲਾਤਾ ਮੈਸੇਜ ਵੀ ਜੇ ਤਾਂ ਸਾਡੇ ਬੰਦੇ ਛੱਡ ਦੇਂਗਾ ਤੇ ਤੇਰਾ ਵੀ ਛੱਡ ਦਿਆਂਗੇ,
ਅੱਛਾ।
ਤੇ ਨਹੀਂ ਤੇ ਇਹ ਵੀ ਗੱਡੀ ਚਾੜ੍ਹ ਦਿਆਂਗੇ।
ਉਹ ਤੁਸੀਂ ਤਾਂ ਛੁੱਟੇ ਫਿਰ।
ਅਸੀਂ ਤਾਂ ਛੁੱਟੇ।
ਤੇ ਇਹ ਭਾਈ ਸਾਹਿਬ ਨੇ, ਸਰਦੂਲ ਸਿੰਘ ਨੇ ਮੀਏਪੁਰ, ਟਾਂਡਕ ਸੇਲ, ਤਿੰਨਾਂ ਪਿੰਡਾਂ ਦੀ ਪਰੇ ਘਲਾਈ ਵੀ ਇਹ ਸਿੰਘ ਛੱਡ ਦਿਓ, ਚੰਗੇ ਰਹੋਗੇ, ਨਹੀਂ ਤੇ ਬੁਰੀ ਹਾਲਤ ਕਰਾਂਗੇ ਤੁਹਾਡੀ। ਤੇ ਪਰ ਉਹ ਨਾ ਮੰਨੇ। ਜਦੋਂ ਸਾਨੂੰ ਛੱਡਿਆ, ਆਮ ਹੀ ਇੱਕ ਦੇਸੀ ਜਿਹਾ ਬੰਦਾ ਗਿਆ, ਉਹਨਾਂ ਦੇ ਆਪਦਾ ਬੰਦਾ ਲੈ ਜਾਓ ਤੁਸੀਂ, ਆਪਦੇ ਬੰਦੇ ਲੈ ਜਾਓ, ਸਾਨੂੰ ਨਹੀਂ ਚਾਹੀਦੇ, ਜੇ ਲੋੜ ਹੋਊ ਤਾਂ ਅਸੀਂ ਆਪੇ ਲੈ ਆਵਾਂਗੇ।
ਵਾਹਿਗੁਰੂ।
ਤੇ ਫਿਰ ਉਹ ਤੇ ਜਿਹੜਾ ਰਘਬੀਰ ਸਿੰਘ ਸੀ, ਉਹਦੀ ਫਿਰ ਚੌਥੇ ਦਿਨ ਕਮਲਜੀਤ ਕਾਲੇ ਨੇ ਮੈਨੂੰ ਆਂਹਦਾ ਵੀ ਚੌਥੇ ਕੁ ਦਿਨ ਤੀਜੇ 'ਚ ਆਪਾਂ ਇਹਦਾ ਅਰਦਾਸਾ ਸੋਧ ਦਿਆਂਗੇ।
ਅੱਛਾ ਜੀ।
ਤੇ ਫਿਰ ਤਰਨ ਤਾਰਨ ਤੀਜੀ ਮੰਜ਼ਲ ਤੇ ਸੁੱਤਾ, ਫਿਰ ਉਹਨਾਂ ਰਾਤ ਪੌੜੀਆਂ ਜੋੜ ਕੇ ਫਿਰ ਤੀਜੀ ਮੰਜ਼ਲ ਤੋਂ ਲਾਹ ਕੇ ਉੱਥੇ ਅੰਦਰ ਸਾਰਾ ਪਿਸਤੌਲ, ਵਰਦੀ ਵੁਰਦੀ, ਫਿਰ ਉਹਨੂੰ ਮਾਰ ਕੇ ਥੱਲੇ ਬਾਜ਼ਾਰ 'ਚ ਖੂਨ ਫਿਰਦਾ ਜਿਵੇਂ ਕੁੜੀ ਆ ਛੱਪੜ ਲੱਗਾ।
ਬੱਬਰਾਂ ਨੇ।
ਹਾਂ, ਤੇ ਫਿਰ ਉਹਨਾਂ ਜ਼ਿੰਮੇਵਾਰੀ ਲੈ ਲਈ, ਜ਼ਿੰਮੇਵਾਰੀ ਲੈ ਲਈ ਵੀ ਕੋਈ ਵੀ ਜਿਹੜਾ ਇਹ ਕੰਮ ਹੈ, ਇਹਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਚੜ੍ਹਦੀ ਕਲਾ, ਕਿਆ ਬਾਤ ਹੈ। ਉਹ ਭੱਜਦਿਆਂ ਨੂੰ ਫਿਰ ਵਾਹਣ ਇੱਕੋ ਜਿਹੇ ਹੀ ਹੈਗੇ।
ਤੇ ਸਾਡੀ ਇਹਨੇ ਸਾਡੇ ਸਿੰਘਾਂ ਨਾਲ ਆਹ ਕੁਛ ਕੀਤਾ, ਬੇਅਦਬੀ ਕਰਦਾ ਰਿਹਾ ਸਾਡੇ ਸਿੰਘਾਂ ਦੀ।
ਹੂੰ ਹੂੰ।
ਸਾਨੂੰ ਇਸ ਗੱਲ ਦਾ ਦੁੱਖ ਨਹੀਂ ਗਾ ਵੀ ਇਹ ਸਾਨੂੰ ਕਰੀ ਜਾਂਦਾ ਉਹਨਾਂ ਦੀ ਤਫਤੀਸ਼ ਜੋ ਮਰਜ਼ੀ ਕਰੀ ਜਾਂਦਾ, ਸਾਡੇ ਸਿੰਘਾਂ ਦੀ ਬੇਅਦਬੀ ਨਾ ਕਰਦਾ ਹੈ।
ਨਹੀਂ, ਬਹੁਤ ਇਹਨਾਂ ਨੇ ਤਸ਼ੱਦਦ ਕੀਤਾ ਵਾ, ਬਹੁਤ ਜ਼ਿਆਦਾ ਸੂਬੇ ਨੇ ਤੇ ਬਹੁਤ।
ਤੇ
ਹੁਣ ਜਿਹੜੇ ਸਿੰਘ ਉੱਥੇ ਇਹਦੇ ਕੋਲ ਰਹਿੰਦੇ, ਸੁਣਿਆ ਸੀ ਗ੍ਰਿਫਤ ਦੇ ਵਿੱਚ ਰਹਿੰਦੇ ਸੀ, ਤੇ ਬੀਬੀਆਂ ਭੈਣਾਂ ਨੂੰ ਉਹਦੇ ਲਾਗੇ ਜੋ ਇਹਨਾਂ ਨੇ ਹਰਕਤਾਂ ਕੀਤੀਆਂ ਗੰਦੀਆਂ, ਬਹੁਤ ਗੰਦਾ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ। ਤੇ ਇਹ ਜੇ ਸੂਬੇ ਸਰਹੰਦ ਦੀ ਕਹਾਣੀ। ਤੇ ਇਸ ਸਿੰਘ ਨਾਲ ਉਹਦੇ ਤਿੰਨ ਮੁਕਾਬਲੇ ਚਾਰ ਹੋਏ ਜੇ ਭਾਈ ਸਰਦੂਲ ਸਿੰਘ ਨਾਲ।
ਭਾਈ ਸਰਦੂਲ ਸਿੰਘ ਨਾਲ।
ਤੇ ਜਦੋਂ ਐਂਡ ਵਾਲਾ ਜੇ ਮੁਕਾਬਲਾ ਹੋਇਆ, ਉਦਣ ਵੀ ਭਾਈ ਸਰਦੂਲ ਸਿੰਘ ਨਾਲ ਹੀ ਹੋਇਆ ਉਹਦਾ।
ਅੱਛਾ, ਐਂਡ ਵਾਲਾ।
ਐਂਡ ਵਾਲਾ ਜਦੋਂ ਭਾਈ ਸਰਦੂਲ ਸਿੰਘ ਸ਼ਹੀਦ ਹੋਇਆ, ਉਦਣ ਵੀ ਮੁਕਾਬਲਾ ਇਹਦੇ ਨਾਲ ਹੀ ਹੋਇਆ ਉਹਦਾ।
ਪਰ ਕਰਤੂਤ ਐਂਡ ਤੇ ਵੀ ਹੁਣ ਜਿਹੜੇ ਹੁਣ ਮਰ ਗਿਆ ਤੇ ਹੁਣ ਐਂਡ ਤੇ ਵੀ ਕੀ ਕਰਤੂਤ ਰਹਿ ਗਈ। ਜਿੱਦਣ ਇਹਦਾ ਭੋਗ ਸੀ ਉਦਣ ਆਪਣੇ ਅਸੀਂ ਸਿੰਘ ਪੰਜ ਸਿੰਘ ਗਏ ਹਾਂ, ਉਹਦਾ ਵੀ ਅਸੀਂ ਵਿਰੋਧ ਕੀਤਾ, ਭੋਗ ਨਹੀਂ ਪੈਣ ਦਿੱਤਾ।
ਤੇ ਹਾਂਜੀ ਹਾਂਜੀ ਆਹ ਭੋਗ ਨਹੀਂ ਪੈਣ ਦਿੱਤਾ ਉਹਦਾ ਪੈਣ ਭੋਗ।
ਕੁੱਤੇ ਖਾਣੀ ਮਤਲਬ ਕਿ ਐਂਡ ਤੱਕ ਹੁੰਦੀ ਰਹੀ ਆ।
ਤੇ ਘਰਦਿਆਂ ਵਾਰਸਾਂ ਨੇ ਵੀ ਉਹਦੀ ਲਾਸ਼ ਨਹੀਂ ਲਈ,
ਆ ਘਰਦਿਆਂ ਨੇ ਵੀ ਲਈ ਨਹੀਂ ਲਈ ਨਹੀਂ ਲਈ।
ਘਰਦਿਆਂ ਦੇ ਬੱਚਿਆਂ ਵੀ, ਬੱਚਿਆਂ ਲਈ ਆਪਾਂ ਭੱਜੇ ਫਿਰਦੇ ਹਾਂ ਰਾਤ ਦਿਨ ਵੀ ਸਾਡੇ ਬੱਚੇ ਸੋਦੀ ਰੋਟੀ ਖਾਣਾ, ਇੱਧਰ ਉੱਧਰ ਕਰਨ ਠਾਣ ਦਾ।
ਬਿਲਕੁਲ ਬਿਲਕੁਲ
ਡੀਐਸਪੀ ਦਾ ਰੰਗ, ਡੀਐਸਪੀ ਸੀ ਉਹ, ਸੂਬਾ ਸਰਹੰਦ ਡੀਐਸਪੀ।
ਜੀ।
ਜਦੋਂ ਹੁਣ ਮੌਜੂਦਾ ਜੇਲ੍ਹ 'ਚ ਮਰਿਆ, ਡੀਐਸਪੀ ਇਹ
ਰੈਂਕ ਦਾ ਹੁਣ ਤੁਸੀਂ ਦੱਸਿਆ
ਰੈਂਕ ਦਾ।
ਰੈਂਕ ਦਾ ਡੀਐਸਪੀ ਇਹ।
ਜੇ, ਤੁਸੀਂ ਦੱਸਿਆ ਜੇ ਹੁਣ, ਵੈਸੇ ਇਹਦੇ ਰੈਂਕ ਦਾ ਵੀ ਨਹੀਂ ਕਿਸੇ ਨੂੰ ਪਤਾ।
ਹਾਂਜੀ, ਨਹੀਂ ਜੀ, ਡੀਐਸਪੀ ਹੈ।
ਅੱਛਾ ਜੀ।
ਤੇ ਇਹ ਵੇਖ ਲਓ ਵੀ ਉਹਦੇ ਬੱਚਿਆਂ ਆਖਿਆ ਵੀ ਸਾਨੂੰ ਨਹੀਂ ਇਹ ਚਾਹੀਦਾ, ਸਾਨੂੰ ਸਾਡੇ ਤਾਂ ਮੱਥੇ ਵੀ ਇੱਥੋਂ ਤੱਕ ਵੀ ਲਫ਼ਜ਼ ਹੋ ਗਏ ਵੀ ਸਾਡੇ ਮੱਥੇ ਵੀ ਨਹੀਂ ਲੱਗਣਾ ਚਾਹੀਦਾ।
ਮੱਥੇ ਨਾ ਲੱਗੇ। ਤੇ ਕੀ ਫਾਇਦਾ ਕੀ ਇਹੋ ਜਿਹੀ ਜ਼ਿੰਦਗੀ ਦਾ।
ਤੇ ਇਹ ਜੇ ਵਾਹਿਗੁਰੂ ਜੀ ਸੂਬੇ ਸਰਹੰਦ ਦਾ ਬਚਨ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ, ਇਹ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸਾਹਿਬ ਸੀ ਸ਼ਹੀਦ ਭਾਈ ਸਰਦੂਲ ਸਿੰਘ ਢੋਲਣ ਹੋਣਾ ਦੇ ਵੱਡੇ ਭਾਈ। ਸੂਬਾ ਸਰਹੰਦ ਨੇ ਇਹਨਾਂ ਤੇ ਬਹੁਤ ਤਸ਼ੱਦਦ ਕੀਤਾ ਸੀ, ਇਹਨਾਂ ਦੀਆਂ ਪੈਰਾਂ ਦੀਆਂ ਉਂਗਲਾਂ ਨਾਲ ਕਰੰਟ ਲਾਉਂਦੇ ਰਹੇ ਸੀ, ਵੇਲਣੇ ਘੋਟਣੇ ਫਿਰਦੇ ਰਹੇ ਸੀ, ਜਿਹੜਾ ਮਰ ਗਿਆ ਸੂਬਾ ਸਰਹੰਦ।